ਕੋਲੇ ਬਣੇ ਪਾਣੀ ਕਿ ਨਾਂ ਥਾਡਾ ਜਿਹਦੀ ਡੈਥ ਹੋਈ ਆ ਤੁਹਾਡਾ ਕੀ ਲੱਗਦਾ ਸੀ ਬਹੁਤਾ ਮੇਰਾ ਕਿੰਨਾ ਨਾ ਮਾਂ ਨਾ ਪਿਓ ਕਿੰਨੀ ਕੋਮਰ ਸੀ 22 ਸਾਲ 22 ਸਾਲ 21 ਸਾਲ ਉਹ ਬਾਈ ਹੋ ਗਿਆ ਕਿਦਾਂ ਹੋਈ ਆ ਘਟਣਾ ਹੈ ਕੀ ਹੋਇਆ ਲੜਾਈ ਚ ਕਿਹਦੇ ਨਾਲ ਹੋਈ ਆ ਵਿੱਕੀ ਯਾਰ ਗੰਮ ਦਾ ਮੁੰਡਾ ਜੀ ਬੁਲਾ ਰਿਆ ਸੀ ਜੀ ਲੜਾਈ ਦਾ ਕਾਰਨ ਕੀ ਆ ਕੀ ਪਤਾ ਇੱਥੇ ਕੋਈ ਬਾਹਰ ਬਾੜੇ ਮੋਤੇ ਹੋ ਗਈ ਹੋਣੀ ਉਹ ਘਰ ਜਾ ਬੜਿਆ ਘਰੋਂ ਬੁਲਾ ਲਿਆ ਏ ਐਥੇ ਲਿਆ ਕੇ ਦਾਗਣਾ ਆਉਂਦੇ ਨੇ ਰਾਡ ਮਾਰ ਕੇ ਰਾਡ ਮਾਰ ਕੇ ਸਿਰ ਤੇ ਚੀ ਮਾਰੀ ਵਿਆਹ ਹੈ ਸੀਗਾ ਨਾ ਨਾ ਕੁਮਾਰਾ ਤੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਕੀ ਸੰਤਨ ਸਾਲ ਚਾਹੀਦਾ ਬਸ ਸਾਨੂੰ ਬਰਾਬਰ ਚਾਹੀਦਾ ਆ ਮੁੰਡਾ ਤੇ ਮੁੰਡਾ ਹੀ ਮਾਰਦਾ ਸਾਲ ਚਾਹੀਦਾ ਸਾਨੂੰ ਪਰਿਵਾਰ ਚ ਕਿੰਨੇ ਕ ਮੈਂਬਰ ਹੋ ਸਾਡੇ ਕੋਈ ਸਮਝ ਨਹੀਂ ਆਉਂਦਾ ਕੋਈ ਜਿਹਾ ਕਰੇ ਮੁੰਡੇ ਨੂੰ ਘਰ ਖਾਣ ਦੀ ਲੋਕ ਕੁੜੀਆਂ ਨੇ ਗਾਹ ਮੁੰਡਾ ਜਿਹੜਾ ਮੁੱਖਿਆਤਾ ਉਹ ਪਾਪਰਾ ਲਪਾੜਾ ਹੋਏ ਇੱਕ ਹੀ ਕੱਲਾ ਐਵੇਂ ਬਣ ਗਏ ਲੈ ਇਹਨਾਂ ਨੇ ਕੋਈ ਕਬੂਤਰ ਬਾਜ਼ੀ ਦਾ ਮਸਲਾ ਵੀ ਹੋਇਆ ਨਾ ਨਾ ਕਬੂਤਰ ਬਾਜ਼ੀ ਦੀ ਗੱਲ ਨਹੀਂ ਸੀ ਸਾਡੀ ਕੋਈ ਤੇਰੇ ਜਿਹੀ ਸ਼ਾਮ ਨੂੰ ਉਹਨਾਂ ਦੀ ਪਾਰਟੀ ਆ ਗਈ ਤੇ ਇੱਕ ਟਾਈਮ ਹੋ ਗਿਆ ਇਹਦੇ ਮਾਪੇ ਪਾਪਾ ਨੂੰ ਗੁਜਰਨ ਨੂੰ ਤੇ ਉਹ ਮਾਂ ਨੂੰ ਤਾਂ 22 ਸਾਲ ਹੋ ਗਏ ਮੁੱਕੀ ਦੀ ਇਹ ਉਹਨੂੰ 10 ਸਾਲ ਹੋ ਗਏ ਕਿੰਨੇ ਭੈਣ ਪਾਈ ਸੀ ਇਹ ਭੈਣ ਪਾਈ ਚਾਰ ਤੇ ਬੜੀ ਗੁੱਡੀ ਮਾਰਗੀ ਦੀ ਵਿਆਹੀ ਉਹ ਮੁੰਡਾ ਛੱਡ ਕੇ ਛੋਟਾ ਜਿਹਾ ਛੋਟੀ ਵਿਆਹੀ ਉਹ ਛੋਟੀ ਉਹਦੇ ਕੋਲ ਹੀ ਆ ਇੱਕ ਭਾਈ ਮੁੰਡਾ ਨੇ ਆ ਇੱਥੇ ਰਹਦਾ ਇਹ ਉਹਦੇ ਬਰਾਤੇ ਕੁੜੀਆਂ ਦੇ ਛੋਟੇ ਦੀ ਕੁੜੀ ਜਿਹੜੀ ਵਿਆਹੀ ਹੈ ਜੀ ਨਾਲ ਆ ਉਹਦੇ ਮੁੰਡੇ ਉਹ ਨਾਲ ਆ ਨਾਸ ਉਹਦੇ ਭਾਈ ਨੇ ਤੇ ਨਾਮ ਕੀ ਮੁੰਡੇ ਦਾ ਗੱਦੀ ਇੱਕ ਉਮਰ ਕਿੰਨੀ ਹੈ ਜੀ 21 ਸਾਲ ਜਿਹੜਾ ਹੋ ਗਿਆ ਕੰਮ ਕੀ ਕਰਦਾ ਸੀ ਚੀਨ ਚ ਲਾਉਣਾ ਪੀਓ ਡੀਸੀ ਦੇ ਜਟਾ ਹੋਂ ਤਾਂ ਇਹ ਐਲਪੀ ਕਹਿੰਦੇ ਮਾੜਾ ਕਹਿੰਦੇ ਨੇ ਉਹਨੂੰ ਨਾ ਨਾ ਪੱਕਾ ਸਮਝੀ ਤੁਹਾਡਾ ਮੇਰਾ ਨਾਰਤ ਜੀ ਜਿਹੜੇ ਲੜਕੇ ਦੀ ਡੈਥ ਹੋਈ ਆ ਤੁਹਾਡਾ ਕੀ ਲੱਗਦਾ ਯਾਰ ਦੋਸਤ ਜੀ ਆ ਬਾਈ ਕਿੱਦਾਂ ਹੋਇਆ ਇਹ ਘਟਣਾ ਇਹ ਆਪਣੇ ਪਿੰਡ ਕੋਲ ਇੱਕ ਕਬੂਤਰ ਦੀ ਬਾਜੀ ਹੋਈ ਸੀਗੀ ਕਬੂਤਰ ਦੀ ਬਾਜੀ ਹੋਏ ਵਿੱਚ ਇੱਕ ਆਪਣੇ ਪਿੰਡ ਦੇ ਵਿੱਚ ਉਹਨਾਂ ਨੇ ਗੱਲਬਾਤ ਕੀਤੀ ਪਹਿਲਾਂ ਵੀ ਪਿੰਡ ਦੇ ਵਿੱਚ ਮੁੰਡਾ ਵੀ ਬਾਜੀ ਦੇ ਵਿੱਚ ਉਹ ਮੁੰਡਾ ਨਹੀਂ ਬੁਲਾਉਣਾ ਜੀ ਇਹਨੇ ਕਿਤੇ ਵੀ ਦੀ ਵੀ ਉਹ ਮੁੰਡਾ ਬੁਲਾ ਲਿਆ ਜੀ ਉਹਨਾਂ ਦੀ ਸਾਰੀ ਢੜੀ ਨਾਲ ਹੀ ਖੈਮ ਖਾਹ ਹੁੰਦੀ ਰਹੀ ਜੀ ਇਹ ਆਪਸ ਵਿੱਚ ਹੀ ਬੋਲਦੇ ਰਹੇ ਇੱਕ ਦੂਸਰੇ ਨਾਲ ਤੂੰ ਮੈਂ ਨਾਲ ਦੀ ਹੁੰ ਇਹ ਚੱਲ ਇਹਨਾਂ ਨੂੰ ਸਵੇਰ ਤੋਂ ਹਟਾਉਂਦੇ ਰਹਿਆਂਗੇ ਸ਼ਾਮ ਨੂੰ ਆਪ ਇਹਨਾਂ ਦੀ ਬਾੜੀ ਤੂੰ ਤੋਂ ਮੈਂ ਹੋ ਗਈ। ਬਸ ਇੱਥੇ ਪਤਾ ਲੱਗਈ ਇਹਨਾਂ ਦੇ ਡੰਡਾ ਰੋਂਡਾ ਮਾਰਿਆ ਤੇ ਸਿਰ ਤੇ ਰਾੜ ਮਾਰੀ ਗਈ। ਕਿੰਨੀ ਕੋ ਉਮਰ ਸੀ ਮੁੰਡੇ ਦੀ? ਮੁੰਡੇ ਦੀ ਉਮਰ 20 ਬਾ 20 ਕੇ ਸਾਲ ਦੀ ਦੀਗੀ ਬਸ ਯਾਦ। ਮੇਨ ਜਾਣੀ ਕਿ ਘਟਨਾ ਕ੍ਰਮ ਦਾ ਜਿਹੜਾ ਮੇਨ ਸੀਗਾ ਉਹ ਕਬੂਤਰਬਾਜੀ ਸੀ। ਬਸ ਕਬੂਤਰਬਾਜੀ ਪਿੱਛੇ ਆਇਆ ਸਾਡੇ ਪਿੰਡ ਕਬੂਤਰਬਾਜੀ ਬੰਦ ਹੋ ਗਈ ਹੁਣ ਤੋਂ ਹੀ ਬਸ। ਇਹ ਮੇਨ ਮੁੱਦਾ ਕਬੂਤਰਬਾਜੀ ਬਚ ਰਿਹਾ ਜੀ। ਮੁੰਡਾ ਦੀ ਉਹਨੂੰ ਬੀਬੀ ਨੂੰ ਕਿਹਾ ਦੀ ਵੀ ਬਲਾਈਨ ਆਈ ਇਹਨਾਂ ਦੇ ਪਿੱਛੇ ਸਾਰੀ ਜਿਹੜੀ ਉਹਦੇ ਪਿੱਛੇ ਤੂੰ ਮੈਂ ਹੋਈ ਰਹੀ ਜਾਈ ਬਸ ਉਹ ਮੁੰਡੇ ਪਿੱਛੇ ਕੰਮ ਹੋ ਗਿਆ ਜੀ ਇਹ ਕਬੂਤਰ ਬਾਜੀ ਦਾ ਕਿੱਥੇ ਹੋਇਆ ਸੀਗਾ ਇਹ ਕਬੂਤਰ ਬਾਜੀ ਬੀਬੀ ਦੇ ਕੋਠੇ ਦੀ ਹੋਈ ਦੀ ਜਿਹੜੀ ਮੁੰਡੇ ਨੇ ਮਾਰੇ ਜੀ ਇਹਨਾਂ ਨੇ ਮੈਂ ਹਰਜਿੰਦਰ ਸਿੰਘ ਜੀ ਮੈਂਬਰ ਜ਼ਿਲ੍ਹਾ ਪ੍ਰੀਜ਼ ਕੋਲਾਹ ਤੇ ਅੱਜ ਜਿਹੜੀ ਗੱਲ ਕਬੂਤਰ ਬਾਜੀ ਤੇ ਪਿੰਡ ਚ ਕਰਾਈ ਗਈ ਆ ਬਾਜੀ ਇਹਨਾਂ ਨੇ ਇਹਨੂੰ ਬਾਜੀ ਦਾ ਨਾਮ ਦਿੰਦੇ ਨੇ ਲੋਕ ਪਰ ਬਹੁਤ ਮੰਦ ਭਾਗੀ ਆ ਕਿਸੇ ਦਾ ਸੌਂਕ ਹੋ ਸਕਦਾ ਪਰ ਜੇ ਸੌਂਕ ਨੇ ਮੇਰੇ ਪਿੰਡ ਦੇ ਦੋ ਨੌਜਵਾਨ ਦੀ ਮੌਤ ਹੋ ਗਈ ਆ ਇੱਕ ਪਹਿਲਾ ਸੀਗਾ ਅੱਜ ਤੋਂ ਲਗਭਗ 2.5 ਸਾਲ ਪਹਿਲਾਂ ਦੀ ਗੱਲ ਹੈ ਇੱਕ ਉਹ ਨੌਜਵਾਨ ਮੁੰਡਾ ਸੀਗਾ ਉਹ ਵੀ ਕਬੂਤਰ ਬਾਜੀ ਲੱਗੀ ਹੋਈ ਸੀਗੀ ਕਬੂਤਰ ਨੂੰ ਫੜਨ ਗਿਆ ਤਾਂ ਕਰੰਟ ਲੱਗ ਗਿਆ ਤਾਂ ਉਸੇ ਨੌਜਵਾਨ ਦੀ ਐਟ ਅ ਟਾਈਮ ਉੱਥੇ ਮੌਤ ਹੋ ਗਈ ਆ ਔਰ ਇੱਕ ਕੱਲ ਵੀ ਬਾਜੀ ਫੇਰ ਲਾਈ ਇਹਨਾਂ ਮੁੰਡਿਆਂ ਨੇ ਔਰ ਬਾਜੀ ਦੇ ਤਹਿਤ ਕੋਈ ਰਾਂਝਾ ਸਵਾਜੀ ਦੇ ਬੁਈ ਐਂਡ ਤੇ ਗੱਲਬਾਤ ਤਾਂ ਉਹ ਮੁੰਡੇ ਦੀ ਉੱਥੇ ਜ ਲੜਾਈ ਝਗੜਾ ਹੋ ਜਾ ਤਾਂ ਮੌਤ ਹੋ ਗਈ ਆ ਮੁੰਡੇ ਦੀ ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਜਿਹੜੀਆਂ ਇਹ ਐ ਜੀਆਂ ਗੱਲਾਂ ਵਰਤਾਂ ਨੇ ਕਹੇ ਕਬੂਤਰ ਬਾਜੀ ਦੀ ਚਾਹ ਟਰੈਕਟਰਾਂ ਦੀ ਗੱਲਬਾਤ ਹੈ ਵੀ ਇਹ ਤੇ ਖਾਸ ਧਿਆਨ ਦਿੱਤਾ ਜਾਵੇ ਵੀ ਇਹ ਜਾਇਜ਼ ਆ ਜਾਂ ਨਜਾਇਜ਼ ਕਿਉਂਕਿ ਜਿਹਦੇ ਕਰਕੇ ਮਤਲਬ ਇਹ ਸਾਰੀ ਦੇਖੋ ਕੋਠਾਂ ਦੇ ਉੱਪਰ ਚੜਦੇ ਨੇ ਕੋਈ ਉੱਪਰ ਨੂੰ ਧਿਆਨ ਹੁੰਦਾ ਜਿਹੜੇ ਕਬੂਤਰबाजी ਕਰਦੇ ਨੇ ਕਬੂਤਰ ਉਡਾਉਂਦੇ ਨੇ ਉਹ ਕੋਈ ਬਨੇਰੇ ਤੋਂ ਗਰਦਾ ਕੋਈ ਕੁਸ ਹੁੰਦਾ ਇਹ ਮੇਰੇ ਹਿਸਾਬ ਨਾਲ ਬਹੁਤ ਮਾੜੀ ਗੱਲ ਹੈ ਇਹਦੇ ਉੱਤੇ ਬਕਾਇਦਾ ਰੋਕ ਲੱਗਣੀ ਚਾਹੀਦੀ ਹੈ ਇਹ ਸਰਕਾਰ ਇਸ ਤੇ ਧਿਆਨ ਦੇਵੇ ਇਹ ਕਿਉਂਕਿ ਮੇਰੇ ਨਗਰ ਦੇ ਵਿੱਚੇ ਦੋ ਮੌਤਾਂ ਨੌਜਵਾਨ ਹੈ ਜੀਆਂ ਹੋਈਆਂ ਨੇ ਵੀ ਜਿਹੜੀਆਂ ਅੱਜ ਪੂਰੀ ਸੋਗ ਦੀ ਲਹਿਰ ਹੈ ਪਿੰਡ ਦੇ ਵਿੱਚ ਇਸ ਕਰਕੇ ਸਰਕਾਰ ਇਹਦੇ ਵੱਲ ਖਾਸ ਧਿਆਨ ਦੇਵੇ ਔਰ ਇਹਨੂੰ ਬੰਦ ਕੀਤਾ ਜਾਵੇ ਇਹ ਤੁਹਾਨੂੰ ਲੱਗ ਨਹੀਂ ਰਿਹਾ ਕਿ ਪ੍ਰਸ਼ਾਸਨ ਵੀ ਇਹਦੀ ਬੇਗੌਲਿਆ ਕਰ ਰਿਹਾ ਹੈ ਇਹ ਚੀਜ਼ਾਂ ਨੂੰ ਬਿਲਕੁਲ ਜੀ ਬਿਲਕੁਲ ਪ੍ਰਸ਼ਾਸਨ ਜਮਾਈ ਬੇਗੌਰੀ ਕਰ ਰਿਹਾ ਕਿਉਂਕਿ ਜਿਹੜੀਆਂ ਇਹ ਜਿਹੀਆਂ ਗੱਲਾਂ ਵਾਪਤਾਂ ਨਹੀਂ ਚਾਹੇ ਇਹ ਇਹ ਤੇ ਟੋਟਲ ਰੋਕ ਲੱਗਣੀ ਚਾਹੀਦੀ ਆ ਕਿਉਂਕਿ ਜੇ ਜਿਹੜੀ ਇਹ ਗੱਲਾਂ ਨੇ ਇਹਦੇ ਨਾਲ ਰਾਜਸਭਾ ਜੀ ਵੱਧੀਆਂ ਸਾਮ ਨੂੰ ਜਿਵੇਂ ਕੱਲ ਇਹਨਾਂ ਨੇ ਕਬੂਤਰबाजी ਕਬੂਤਰ ਅੜਾਏ ਕਬੂਤਰ ਅੜਾਉਣ ਤੋਂ ਬਾਅਦ ਸਾਮ ਨੂੰ ਪਤਾ ਲੱਗਿਆ ਵੀ ਇਹ ਮੁੰਡਿਆਂ ਦੀ ਰਾਜਸਭਾ ਜੀ ਕੇ ਕਬੂਤਰबाजी ਕਰਕੇ ਮਡਾ ਲੜਾਈ ਹੋਈ ਹੈ ਜਿਹੜੇ ਕਲਾ ਹੈ ਇੱਕ ਰਾਹੁਲ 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 ਸਿੰਘ ਸਨ ਆਫ ਹਰਿੰਦਰ ਸਿੰਘ ਐਕਟਰੀ ਉਮਰ 22 ਸਾਲ ਦੇ ਇਸੇ ਪਿੰਡ ਦਾ ਰਹਿਣ ਵਾਲਾ ਉਹਨੂੰ ਮੇਰੇ ਚਾਚੇ ਦਾ ਲੜਕਾ ਗੁਰਦੀਪ ਸਿੰਘ ਇਹਦੀਸ ਮਾਨਾ 22 ਸਾਲ ਦੀ ਉਹਦੀ ਏ ਚੀਕੀ 22 ਸਾਲ ਦੀ ਉਹਨੂੰ ਕੱਲ ਰਾਤੀ ਕੁੰਦੀਪ ਸਿੰਘ ਸਨ ਆਫ ਮਹਿੰਦਰ ਸਿੰਘ ਅਤੇ ਦਮਨ ਸਿੰਘ son of ਕਲਵੀਪ ਸਿੰਘ ਦੋਨੋਂ ਪਿਓ ਬੁੱਤਾਂ ਨੇ ਮੇਰੇ ਚਾਚੇ ਦੇ ਲੜਕੇ ਨੂੰ ਤੁਮਾਰ ਕੀਤੀ ਕੁਟਮਾਨ ਤੋਂ ਬਾਅਦ ਉਹਦਾ ਨ ਕਤਲ ਹੋ ਗਿਆ ਕਤਲ ਹੋਣ ਤੋਂ ਬਾਅਦ ਅਸੀਂ ਉਹਦੀ ਸਟੇਟਮੈਂਟ ਤੇ ਐਫਆਰ ਨੰਬਰ 128 2424 ਨੂੰ ਅੰਡਰ ਸੈਕਸ਼ਨ 302 ਚੌਥੀ ਐਪੀਸੀ ਦਰਜ ਕਰ ਲਈ ਕਤਲ ਕੀ ਕਤਲ ਦੇ ਵਿੱਚ ਕਾਰਨ ਕੱਲ ਇਹਨਾਂ ਦੇ ਆਪਸ ਜੋ ਦੱਸ ਰਹੇ ਨੇ ਕਿ ਉਥੇ ਕਬੂਤਰਾਂ ਦੀ ਉਡਾਨ ਵਗੈਰਾ ਸੀਗੇ ਪੁੱਤਰ ਉੱਡਦੇ ਸੀਗੇ ਉਹਦੇ ਪਿੱਛੇ ਕੋਈ ਸ਼ਾਮ ਨੂੰ ਦਾਪ ਸੀ ਝਗੜਾ ਹੋਇਆ ਕੀ ਬੇਸਿਕ ਕੁੱਤ ਪਰਸਪਰ ਲਈ ਸਿੱਖਦੇ న్యూਸ ਦੋ ਜੀ ਵੈਰੀਫਾਈ ਕਰ ਰਹੇ ਹੈ ਮੇ ਉਹਨਾਂ ਦਾ ਕੀ ਮਕਸਦ ਸੀਗਾ ਤੇ ਕਿਉਂ ਉਹਨਾਂ ਨੇ ਕੀਤਾ ਇਹਦੇ ਬਾਰੇ ਵੀ ਵੈਰੀਫਾਈ ਕਰ ਰਹੇ ਇਸ ਰੌਬੀ ਨੂੰ ਦਾ ਰੋਡੂਕਾ ਹਾਂ ਇਹ ਤੋਂ ਨਾ ਮੇ ਕਿ ਹੋ ਸਾਡੇ ਨੋਟਿਸ ਆਈ ਤਾਂ ਜਰੂਰ ਇਸ ਦੇ ਖਿਲਾਫ ਹੋਰ ਕਾਰਵਾਈ ਹੋਣ ਚਲੀ ਆਵਾਂ ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਦੀ ਮਹਾਂਦੀ ਖਾਸ ਰਿਪੋਰਟ ਰੋਣ ਕਿੰਨੇ ਨਦੀਆਂ ਹੋ ਰਹੀਆਂ